ਨਸ਼ੇ ਦਾ ਕੋਹੜ ਇੰਨਾ ਜ਼ਿਆਦਾ ਪੰਜਾਬ ਦੇ ਵਿੱਚ ਪਿਛਲੇ ਦਹਾਕੇ, ਡੇਢ ਦਹਾਕੇ 'ਚ ਫੈਲ ਗਿਆ ਵੀ ਅੱਜ ਜਦੋਂ ਪੰਜਾਬ ਤੋਂ ਨਸ਼ੇ ਦੀਆਂ ਜੜ੍ਹਾਂ ਪੁੱਟਣ ਦੇ ਲਈ ਵਿਉਂਤਬੰਦੀ ਹੋਈ, ਗੱਲਬਾਤ ਹੋਈ, ਤਾਂ ਇਹ ਗੱਲ ਸਾਹਮਣੇ ਆਈ ਕਿ ਜਿੰਨਾ ਜ਼ਿਆਦਾ ਇਹਦਾ ਪਸਾਰਾ ਹੈ, ਜਿੰਨੀਆਂ ਜੜ੍ਹਾਂ ਇਹਦੀਆਂ ਫੈਲੀਆਂ ਹੋਈਆਂ, ਇਹਨਾਂ ਨੂੰ ਅਸੀਂ ਤਾਂ ਹੀ ਪੱਟ ਸਕਦੇ ਹਾਂ ਜੇ ਸਾਰੇ ਰਲ ਕੇ ਹੰਭਲਾ ਬੋਲੀਏ। ਪਿਛਲੇ 2.5 ਮਹੀਨੇ 'ਚ ਪੰਜਾਬ ਦੇ ਅੰਦਰ 10,000 ਤਸਕਰਾਂ ਨੂੰ ਇਹਨਾਂ ਨੇ ਚੱਕ ਕੇ ਅੰਦਰ ਦਿੱਤਾ, ਜਿਨ੍ਹਾਂ ਚੋਂ 7500 ਵੱਡੇ ਤਸਕਰ ਹੈ। ਇਹਦੇ ਰੋਪੜ ਜ਼ਿਲ੍ਹੇ ਦੇ ਵਿੱਚ ਵੀ 289 ਤਸਕਰਾਂ ਨੂੰ ਪਿਛਲੇ 5 ਮਹੀਨੇ 'ਚ ਚੱਕ ਕੇ ਅੰਦਰ ਦਿੱਤਾ ਗਿਆ। ਸਿਹਤ ਮਹਿਕਮਾ ਆਪਣਾ, ਕਿਸੇ ਵੀ ਸਰਕਾਰ ਨੇ ਇਹ ਲੜਾਈ ਲੜੀ ਨਹੀਂ, ਇਸ ਪਾਸੇ ਨੂੰ ਕੋਈ ਪਹਿਲ ਕਦਮੀ ਕੀਤੀ ਨਹੀਂ। ਜਾਂ ਤਾਂ ਆਪ ਨਾਲ ਹੋ ਕੇ ਬਕਾਉਂਦੇ ਰਹੇ ਜਾਂ ਚੁੱਪ ਕਰਕੇ ਦੇਖਦੇ ਰਹੇ, ਪਰ ਅੱਜ ਤੱਕ ਕਿਸੇ ਨੇ ਨਸ਼ਿਆਂ ਦੇ ਖਿਲਾਫ ਜਾਂ ਨਸ਼ੇ ਦੇ ਤਸਕਰਾਂ ਦੇ ਖਿਲਾਫ ਸਿੱਧੀ ਸਿੱਧੀ ਮੈਦਾਨ 'ਚ ਆ ਕੇ ਕਿਸੇ ਨੇ ਕੋਈ ਲੜਾਈ ਨਹੀਂ ਛੇੜੀ। ਪਹਿਲਾਂ ਸਭ ਦੇ ਮਨ 'ਚ ਇੱਕੋ ਹੀ ਧੜਕਾ ਹੁੰਦਾ ਸੀ ਕਿ ਯਾਰ ਪੁਲਿਸ ਨੂੰ ਕਿਵੇਂ ਦੱਸੀਏ ਕਿ ਪੁਲਿਸ ਤਾਂ ਮਿਲੀ ਹੋਈ ਹੈ। ਪਰ ਇਹ ਮਿਲੀ ਹੋਣ ਦੀ ਗੱਲ ਉਦੋਂ ਸੰਭਵ ਹੋ ਸਕਦੀ ਸੀ ਜੇ ਇਸ ਵੇਲੇ ਉਹ ਸਰਕਾਰਾਂ ਸਨ ਜਿਨ੍ਹਾਂ ਦੇ ਇਹ ਗਾਣੇ ਬਣ ਗਏ ਕਿ ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ, ਤਾਂ ਹੀ ਤਾਂ ਸ਼ਰੇਆਮ ਵਿਕਦਾ।
ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਆਰੰਭੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਖੇਤਰ ਦੇ ਪਿੰਡ ਨੂਰਪੁਰ ਖੁਰਦ ਉੱਪਰਲਾ ਵਿਖੇ ਗ੍ਰਾਮ ਪੰਚਾਇਤ ਦੇ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਨਸ਼ਾ ਮੁਕਤੀ ਜਾਗਰੂਕਤਾ ਕੈਂਪ ਦਾ ਆਯੋਜਨ ਕੀਤਾ ਗਿਆ। ਇਸ ਦੌਰਾਨ ਉਚੇਚੇ ਤੌਰ ਤੇ ਪਹੁੰਚੇ ਹਲਕਾ ਵਿਧਾਇਕ ਦਿਨੇਸ਼ ਚੱਢਾ ਨੇ ਸੰਬੋਧਨ ਕਰਦਿਆਂ ਕਿਹਾ ਕਿ ਇਸ ਮੁਹਿੰਮ ਦੇ ਪੂਰੇ ਪੰਜਾਬ 'ਚ ਸਾਰਥਕ ਨਤੀਜੇ ਨਿਕਲ ਕੇ ਸਾਹਮਣੇ ਆ ਰਹੇ ਹਨ ਤੇ ਇਸੇ ਕੜੀ ਦੇ ਤਹਿਤ ਜਿੱਥੇ 5 ਮਹੀਨਿਆਂ 'ਚ 10,000 ਨਸ਼ਾ ਤਸਕਰਾਂ ਨੂੰ ਜੇਲ੍ਹਾਂ 'ਚ ਬੰਦ ਕੀਤਾ ਗਿਆ ਹੈ, ਉੱਥੇ ਹੀ ਜ਼ਿਲ੍ਹਾ ਰੂਪਨਗਰ 'ਚ ਵੀ 299 ਨਸ਼ੇ ਦੇ ਕਾਰੋਬਾਰੀਆਂ ਨੂੰ ਕਾਬੂ ਕੀਤਾ ਜਾ ਚੁੱਕਾ ਹੈ। ਉਹਨਾਂ ਨੇ ਕਿਹਾ ਕਿ ਬੀਤੀਆਂ ਸਰਕਾਰਾਂ ਦੇ ਸਮੇਂ 'ਚ ਪੰਜਾਬ ਅੰਦਰ ਨਸ਼ੇ ਨੇ ਇਸ ਹੱਦ ਤੱਕ ਪੈਰ ਪਸਾਰ ਲਏ ਸੀ ਕਿ ਹਰ ਪਿੰਡ 'ਚ ਨਸ਼ੇ ਦੇ ਕਾਰੋਬਾਰੀ ਦਿਨ ਪ੍ਰਤੀ ਦਿਨ ਵਧ ਰਹੇ ਸੀ, ਪਰੰਤੂ ਉਹਨਾਂ ਨੇ ਕਦੇ ਵੀ ਇਸ ਸੰਬੰਧੀ ਕੋਈ ਕਦਮ ਚੁੱਕਣ ਦੀ ਕੋਸ਼ਿਸ਼ ਨਹੀਂ ਕੀਤੀ। ਸਗੋਂ ਪੁਰਾਣੀਆਂ ਸਰਕਾਰਾਂ ਦੇ ਆਗੂ ਖੁਦ ਨਸ਼ਾ ਤਸਕਰ ਨਾਲ ਮਿਲ ਕੇ ਨਸ਼ੇ ਦੇ ਕਾਰੋਬਾਰ 'ਚ ਲਿਪਤ ਹੋ ਚੁੱਕੇ ਸਨ, ਜਿਸ ਕਾਰਨ ਸਿੱਧੇ ਤੌਰ ਤੇ ਮੈਦਾਨ 'ਚ ਆ ਕੇ ਨਸ਼ਿਆਂ ਦੀ ਇਸ ਕੋਹੜ ਨੂੰ ਖਤਮ ਕਰਨ ਲਈ ਉਹਨਾਂ ਨੇ ਕੋਈ ਲੜਾਈ ਨਹੀਂ ਲੜੀ। ਪਰੰਤੂ ਜਦੋਂ ਤੋਂ ਸੂਬੇ 'ਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਆਈ ਹੈ, ਉਦੋਂ ਤੋਂ ਹੀ ਇਹਨਾਂ ਨਸ਼ਿਆਂ ਨੂੰ ਖਤਮ ਕਰਨ ਲਈ ਲਗਾਤਾਰ ਵੱਡੇ ਉਪਰਾਲੇ ਕੀਤੇ ਜਾ ਰਹੇ ਹਨ ਅਤੇ ਕਈ ਨਸ਼ੇ ਦੇ ਕਾਰੋਬਾਰੀਆਂ ਨੂੰ ਸਲਾਖਾਂ ਪਿੱਛੇ ਡੱਕ ਕੇ ਇੱਕ ਸਫਲ ਕਾਰਵਾਈ ਨੂੰ ਅੰਜਾਮ ਵੀ ਦਿੱਤਾ ਗਿਆ।
ਇਸ ਮੌਕੇ ਸੰਬੋਧਨ ਕਰਦਿਆਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਹਲਕਾ ਕੋਆਰਡੀਨੇਟਰ ਸਰਪੰਚ ਅਵਤਾਰ ਸਿੰਘ ਕੂਨਰ ਤੇ ਨੂਰਪੁਰਬੇਦੀ ਦੇ ਥਾਣਾ ਮੁਖੀ ਗੁਰਵਿੰਦਰ ਸਿੰਘ ਢਿੱਲੋਂ ਨੇ ਵੀ ਸੰਬੋਧਨ ਕਰਦੇ ਹੋਏ ਲੋਕਾਂ ਨੂੰ ਇਸ ਯੁੱਧ 'ਚ ਸਾਥ ਦੇਣ ਦੀ ਅਪੀਲ ਕੀਤੀ। ਇਸ ਮੌਕੇ ਉਚੇਚੇ ਤੌਰ ਤੇ ਪਿੰਡ ਦੇ ਵਸਨੀਕ ਤੇ ਸੀਨੀਅਰ ਆਪ ਆਗੂ ਚੌਧਰੀ ਹੁਸਨ ਲਾਲ ਚੌਹਾਨ ਨੇ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਇਸ ਮੁਹਿੰਮ ਦੀ ਜ਼ੋਰਦਾਰ ਪ੍ਰਸ਼ੰਸਾ ਕੀਤੀ। Mera Punjab News ਲਈ ਪ੍ਰਦੀਪ ਧੀਮਾਨ ਦੀ ਰਿਪੋਰਟ।
ਤੁਹਾਡੇ ਨਾਲ ਗੱਲ ਸਾਂਝੀ ਕੀਤੀ ਹੈ ਕਿ ਅੱਜ ਤੁਹਾਡੇ 'ਚ ਅਸੀਂ ਆਏ ਹਾਂ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ, ਕਿਉਂਕਿ ਤੁਹਾਨੂੰ ਵੀ ਪਤਾ ਕਿ ਪਿਛਲੇ ਦਹਾਕੇ, ਡੇਢ ਦਹਾਕੇ 'ਚ ਪੰਜਾਬ ਦੇ ਅੰਦਰ ਜਿਹੜੀਆਂ ਨਸ਼ੇ ਦੀਆਂ ਜੜ੍ਹਾਂ ਉਹ ਇੰਨੀਆਂ ਜ਼ਿਆਦਾ ਡੂੰਘੀਆਂ ਹੋਈਆਂ, ਨਸ਼ੇ ਦਾ ਕੋਹੜ ਇੰਨਾ ਜ਼ਿਆਦਾ ਪੰਜਾਬ ਦੇ ਵਿੱਚ ਪਿਛਲੇ ਦਹਾਕੇ, ਡੇਢ ਦਹਾਕੇ 'ਚ ਫੈਲ ਗਿਆ ਵੀ ਅੱਜ ਜਦੋਂ ਪੰਜਾਬ ਤੋਂ ਨਸ਼ੇ ਦੀਆਂ ਜੜ੍ਹਾਂ ਪੁੱਟਣ ਦੇ ਲਈ ਵਿਉਂਤਬੰਦੀ ਹੋਈ, ਗੱਲਬਾਤ ਹੋਈ, ਤਾਂ ਇਹ ਗੱਲ ਸਾਹਮਣੇ ਆਈ ਕਿ ਜਿੰਨਾ ਜ਼ਿਆਦਾ ਇਹਦਾ ਪਸਾਰਾ ਹੈ, ਜਿੰਨੀਆਂ ਜੜ੍ਹਾਂ ਇਹਦੀਆਂ ਫੈਲੀਆਂ ਹੋਈਆਂ, ਇਹਨਾਂ ਨੂੰ ਅਸੀਂ ਤਾਂ ਹੀ ਪੱਟ ਸਕਦੇ ਹਾਂ ਜੇ ਸਾਰੇ ਰਲ ਕੇ ਹੰਭਲਾ ਬੋਲੀਏ, ਜੇ ਸਾਰੇ ਮੋਰਚਿਆਂ ਨੂੰ ਲੜਾਈ ਲੜੀ ਜਾਵੇ, ਜੇ ਚੁਫੇਰੇ ਲੜਾਈ ਲੜੀ ਜਾਵੇ। ਇਸੇ ਕਰਕੇ ਸਰਕਾਰ ਨੇ ਫੈਸਲਾ ਲਿਆ ਬਈ ਜੇ ਅਸੀਂ ਪੰਜਾਬ 'ਚ ਨਸ਼ੇ ਨੂੰ ਖਤਮ ਕਰਨਾ, ਉਹਦੇ ਲਈ ਸਾਨੂੰ ਇੱਕ ਯੁੱਧ ਦੀ ਤਰ੍ਹਾਂ ਮੈਦਾਨ 'ਚ ਆਉਣਾ ਪੈਣਾ। ਉਸ ਯੁੱਧ 'ਚ ਇੱਕ ਪਾਸੇ ਪੰਜਾਬ ਪੁਲਿਸ ਆਪਣਾ ਕੰਮ ਕਰ ਰਹੀ ਹੈ। ਪਿਛਲੇ 2.5 ਮਹੀਨੇ 'ਚ ਪੰਜਾਬ ਦੇ ਅੰਦਰ 10,000 ਤਸਕਰਾਂ ਨੂੰ ਇਹਨਾਂ ਨੇ ਚੱਕ ਕੇ ਅੰਦਰ ਦਿੱਤਾ, ਜਿਨ੍ਹਾਂ ਚੋਂ 7500 ਵੱਡੇ ਤਸਕਰ ਹੈ। ਇੱਧਰ ਰੋਪੜ ਜ਼ਿਲ੍ਹੇ ਦੇ ਵਿੱਚ ਵੀ 289 ਤਸਕਰਾਂ ਨੂੰ ਪਿਛਲੇ 5 ਮਹੀਨੇ ਚੱਕ ਕੇ ਅੰਦਰ ਦਿੱਤਾ ਗਿਆ। ਸਿਹਤ ਮਹਿਕਮਾ ਆਪਣਾ ਕੰਮ ਕਰ ਰਿਹਾ, ਜਿਹੜੇ ਨਸ਼ੇ ਦੇ ਪੀੜਤ ਨੌਜਵਾਨ ਹੈ ਉਹਨਾਂ ਦੇ ਇਲਾਜ ਦਾ, ਚਾਹੇ ਔਟ ਕਲੀਨਿਕਾਂ ਦੇ ਰਾਹੀਂ, ਚਾਹੇ ਨਸ਼ਾ ਛੁਡਾਊ ਕੇਂਦਰਾਂ ਦੇ ਰਾਹੀਂ। ਇੱਧਰ ਜਿਹੜਾ ਇੱਕ ਮੋਰਚਾ ਜਿਹਦੇ ਲੜਾਈ ਦੀ ਲੋੜ ਹੈ, ਉਹ ਸਾਡੇ ਵਾਲਾ ਮੋਰਚਾ ਹੈ, ਲੋਕਾਂ ਵਾਲਾ ਮੋਰਚਾ। ਜੇਕਰ ਅਸੀਂ ਸਾਰੇ ਵੀ ਯੁੱਧ ਨਸ਼ਾ ਵਿਰੁੱਧ ਦੇ ਸਿਪਾਹੀ ਬਣ ਕੇ ਇੱਕ ਵਾਰ ਮੈਦਾਨ ਦੇ ਵਿੱਚ ਆ ਜਾਈਏ, ਤਾਂ ਅਸੀਂ ਸੂਬੇ ਦੇ ਵਿੱਚੋਂ ਨਸ਼ਿਆਂ ਦੇ ਕੋਹੜ ਨੂੰ ਖਤਮ ਕਰ ਸਕਦੇ ਹਾਂ। ਪਰ ਸਾਨੂੰ ਇਹ ਚੀਜ਼ ਵੀ ਪਤਾ ਹੋਣੀ ਚਾਹੀਦੀ ਕਿ ਇਹ ਸਮਾਂ ਬੜਾ ਔਖਾ ਜੁੜਿਆ। ਅੱਜ ਤੱਕ ਕਿਸੇ ਵੀ ਸਰਕਾਰ ਨੇ ਇਹ ਲੜਾਈ ਲੜੀ ਨਹੀਂ, ਇਸ ਪਾਸੇ ਨੂੰ ਕੋਈ ਪਹਿਲ ਕਦਮੀ ਕੀਤੀ ਨਹੀਂ। ਜਾਂ ਤਾਂ ਆਪ ਨਾਲ ਹੋ ਕੇ ਵਿਕਾਉਂਦੇ ਰਹੇ ਜਾਂ ਚੁੱਪ ਕਰਕੇ ਦੇਖਦੇ ਰਹੇ, ਪਰ ਅੱਜ ਤੱਕ ਕਿਸੇ ਨੇ ਨਸ਼ਿਆਂ ਦੇ ਖਿਲਾਫ ਜਾਂ ਨਸ਼ੇ ਦੇ ਤਸਕਰਾਂ ਦੇ ਖਿਲਾਫ ਸਿੱਧੀ ਸਿੱਧੀ ਮੈਦਾਨ 'ਚ ਆ ਕੇ ਕਿਸੇ ਨੇ ਕੋਈ ਲੜਾਈ ਨਹੀਂ ਛੇੜੀ, ਜਿਹੜੀ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਸ਼ੁਰੂ ਕੀਤੀ ਹੈ। ਸੋ ਅਸੀਂ ਵੀ ਇਸ ਸਮੇਂ ਨੂੰ ਅਜਾਈਂ ਨਾ ਜਾਣ ਦਈਏ। ਜਦੋਂ ਹੁਣ ਸਰਕਾਰ ਮੈਦਾਨ 'ਚ ਆ ਗਈ, ਪੁਲਿਸ ਮੈਦਾਨ 'ਚ ਆ ਗਈ, ਉਹ ਲੋਕਾਂ ਦੇ ਪਾਸੇ ਵੀ ਕੋਈ ਢਿੱਲ ਨਹੀਂ ਰਹਿਣੀ ਚਾਹੀਦੀ। ਅਸੀਂ ਇਕੱਠੇ ਹੋ ਕੇ ਇੱਕ ਵਾਰ ਹੇਲ ਜਾਂ ਹਈਸ਼ਾ ਬੋਲ ਦਈਏ ਤੇ ਥੋੜ੍ਹੇ ਸਮੇਂ 'ਚ ਪੰਜਾਬ ਦੇ ਵਿੱਚੋਂ ਨਸ਼ਿਆਂ ਦੇ ਕੋਹੜ ਨੂੰ ਖਤਮ ਕਰ ਦਈਏ, ਕਿਉਂਕਿ ਸਾਡੀ ਪੰਜਾਬ ਦੀ ਜਵਾਨੀ ਦਾ ਨੁਕਸਾਨ ਬਹੁਤ ਵੱਡਾ ਹੋ ਚੁੱਕਿਆ। ਪਹਿਲੇ ਹੀ ਬਹੁਤ ਵੱਡੀ ਗਿਣਤੀ 'ਚ ਨੌਜਵਾਨ ਇਹਦੀ ਚਪੇਟ 'ਚ ਆ ਚੁੱਕੇ ਹੈ, ਟੱਬਰਾਂ ਦੇ ਟੱਬਰ ਤਬਾਹ ਹੋ ਚੁੱਕੇ, ਮਾਵਾਂ ਦੀਆਂ ਕੁੱਖਾਂ ਤਬਾਹ ਹੋ ਚੁੱਕੀਆਂ। ਜਿਹੜਾ ਨੁਕਸਾਨ ਹੁਣ ਤੱਕ ਦਾ ਹੋ ਚੁੱਕਿਆ, ਉਹ ਅਸੀਂ ਅਗਲੀ ਪੀੜ੍ਹੀ ਦਾ ਉਹ ਨੁਕਸਾਨ ਨਾ ਹੋਣ ਦਈਏ। ਇਸ ਲਈ ਆਪਣਾ ਇਖਲਾਕੀ ਫਰਜ਼ ਸਮਝ ਕੇ, ਆਪਣਾ ਧਰਮ ਸਮਝ ਕੇ ਇਸ ਯੁੱਧ ਦੇ ਵਿੱਚ ਡਟੀਏ, ਇਸ ਲੜਾਈ ਦੇ ਵਿੱਚ ਸਹਿਯੋਗ ਦਈਏ। ਜੇਕਰ ਸਾਡੇ ਪਿੰਡ ਚੋਂ, ਸਾਡੇ ਇਲਾਕੇ ਚੋਂ ਕੋਈ ਵੀ ਨਸ਼ੇ ਦੀ ਬਿਮਾਰੀ ਦਾ ਸ਼ਿਕਾਰ ਹੈ, ਉਹਨੂੰ ਲੁਕੋਈਏ ਨਾ, ਉਹਦੀ ਜਾਣਕਾਰੀ ਸਾਂਝੀ ਕਰੀਏ ਸਰਕਾਰ ਨਾਲ, ਪ੍ਰਸ਼ਾਸਨ ਨਾਲ। ਜੇ ਸਾਡੇ ਪਿੰਡ 'ਚ ਕੋਈ ਵੀ ਨਸ਼ਾ ਵੇਚਦਾ, ਉਹਦੀ ਜਾਣਕਾਰੀ ਵੀ ਸਰਕਾਰ ਨਾਲ, ਪ੍ਰਸ਼ਾਸਨ ਨਾਲ ਸਾਂਝੀ ਕਰੀਏ। ਜਾਣਕਾਰੀ ਕਿਵੇਂ ਸਾਂਝੀ ਕਰਨੀ ਹੈ? ਜਾਣਕਾਰੀ ਸਾਂਝੀ ਕਰਨ ਲਈ ਕੋਈ ਸਿਫਾਰਸ਼ ਲੱਭਣ ਦੀ ਲੋੜ ਨਹੀਂ, ਕਿਤੇ ਜਾਣ ਦੀ ਲੋੜ ਨਹੀਂ। ਇੱਕ ਤੁਹਾਨੂੰ WhatsApp ਦਾ ਨੰਬਰ ਦੇ ਕੇ ਚੱਲੇ ਆ, ਉਹ ਤੇ ਤੁਸੀਂ ਸਿਰਫ ਇੱਕ ਮੈਸੇਜ ਭੇਜਣਾ, ਫੋਨ ਵੀ ਨਹੀਂ ਕਰਨਾ, ਸਿਰਫ ਇੱਕ ਮੈਸੇਜ ਭੇਜਣਾ ਤੇ ਜਾਂਦਾ ਹੀ ਮੈਸੇਜ ਹੈ। ਤੁਸੀਂ WhatsApp ਦਾ ਮੈਸੇਜ ਭੇਜ ਦੇਣਾ ਵੀ ਆਹ ਮੁੰਡਾ ਨਸ਼ੇ ਦੀ ਬਿਮਾਰੀ ਦਾ ਸ਼ਿਕਾਰ ਹੋ ਗਿਆ, ਜਾਂ ਆਹ ਬੰਦਾ ਨਸ਼ੇ ਵੇਚਦਾ ਸਾਡੇ ਪਿੰਡ ਜਾਂ ਸਾਡੇ ਇਲਾਕੇ 'ਚ, ਜਾਂ ਆਹ ਗੱਡੀ ਨਸ਼ੇ ਵੇਚਦੀ ਹੈ ਫਲਾਨੀ ਜਗ੍ਹਾ ਦੀ। ਤੁਸੀਂ ਜਦੋਂ ਮੈਸੇਜ ਕਰਤਾ, ਜਿਹੜਾ ਨਸ਼ੇ ਦੀ ਬਿਮਾਰੀ ਦਾ ਸ਼ਿਕਾਰ ਹੈ ਉਹਦਾ ਇਲਾਜ ਸਿਹਤ ਮਹਿਕਮਾ ਕਰ ਦੂਗਾ, ਜਿਹੜਾ ਨਸ਼ੇ ਵੇਚਣ ਦੀ ਬਿਮਾਰੀ ਦਾ ਸ਼ਿਕਾਰ ਹੈ, ਨਸ਼ੇ ਵੇਚਦਾ ਹੈ, ਉਹਦਾ ਇਲਾਜ ਪੁਲਿਸ ਮਹਿਕਮਾ ਕਰ ਦੂਗਾ, ਪਰ ਤੁਹਾਨੂੰ ਇਲਾਜ ਹੋਇਆ ਵਾ ਮਿਲੂਗਾ। ਵੈਸੇ ਜਿਹੜੇ ਪੁਲਿਸ ਨੂੰ ਆਪਣੇ ਆਪ ਪਤਾ, ਉਹ ਤੇ ਪੁਲਿਸ ਆਪੇ ਕਾਰਵਾਈ ਕਰ ਰਹੀ ਹੈ, ਪਰ ਜਿਹੜਾ ਪੁਲਿਸ ਦੇ ਧਿਆਨ ਤੋਂ ਕਿਤੇ ਲੁਕਿਆ ਹੋਇਆ, ਉਹ ਤੁਸੀਂ ਧਿਆਨ 'ਚ ਲਿਆਓ ਤਾਂ ਕਿ ਆਪਾਂ ਰਲ ਮਿਲ ਕੇ ਕਾਰਵਾਈ ਕਰੀਏ। ਆਪਣੇ ਮਨ 'ਚ ਕੋਈ ਧੜਕਾ ਰੱਖਣ ਦੀ ਲੋੜ ਨਹੀਂ। ਜਿਹੜਾ ਧੜਕਾ ਪਹਿਲਾਂ ਹੁੰਦਾ ਸੀ, ਪਹਿਲਾਂ ਸਭ ਦੇ ਮਨ 'ਚ ਇੱਕੋ ਹੀ ਧੜਕਾ ਹੁੰਦਾ ਸੀ ਵੀ ਯਾਰ ਪੁਲਿਸ ਨੂੰ ਕਿਵੇਂ ਦੱਸੀਏ ਕਿ ਪੁਲਿਸ ਤਾਂ ਮਿਲੀ ਹੋਈ ਹੈ। ਪਰ ਇਹ ਮਿਲੀ ਹੋਣ ਦੀ ਗੱਲ ਉਦੋਂ ਸੰਭਵ ਹੋ ਸਕਦੀ ਸੀ ਜਿਸ ਵੇਲੇ ਉਹ ਸਰਕਾਰਾਂ ਸਨ ਜਿਨ੍ਹਾਂ ਦੇ ਇਹ ਗਾਣੇ ਬਣ ਗਏ ਵੀ ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ, ਤਾਂ ਹੀ ਤਾਂ ਸ਼ਰੇਆਮ ਵਿਕਦਾ। ਜੇ ਸਰਕਾਰਾਂ ਹੀ ਵਿਕਾਉਂਦੀਆਂ ਸੀ ਤੇ ਅਫਸਰ ਵੀ ਮਿਲੇ ਸਕਦੇ ਸੀ, ਪਰ ਜਦੋਂ ਅੱਜ ਦੀ ਸਰਕਾਰ, ਅੱਜ ਦੇ ਮੁੱਖ ਮੰਤਰੀ ਆਪ ਮੈਦਾਨ 'ਚ ਨੇ, ਆਪ ਲੜਾਈ ਲੜ ਰਹੇ ਨੇ, ਆਪ ਹਰ ਰੋਜ਼ ਰਿਪੋਰਟ ਲੈਂਦੇ ਆ ਵੀ ਕਿੰਨੇ ਤਸਕਰ ਚੱਕ ਕੇ ਅੰਦਰ ਸੁੱਟਤੇ, ਕਿੰਨੇ ਮੁੰਡਿਆਂ ਦਾ ਇਲਾਜ ਸ਼ੁਰੂ ਕਰਾਤਾ। ਅਜਿਹੇ ਮੌਕੇ ਤੇ ਕੋਈ ਵੀ ਸਿਆਸਤਦਾਨ, ਕੋਈ ਵੀ ਅਫਸਰ ਮਿਲੀ ਭੁਗਤ ਕਰਨ ਦੀ ਹਿੰਮਤ ਨਹੀਂ ਕਰ ਸਕਦਾ। ਪਤਾ ਹੈ ਵੀ ਜਿਹਨੇ ਕੀਤੀ ਉਹ ਸੰਝਾਂ ਨੂੰ ਟੰਗਿਆ ਜਾਣਾ। ਔਰ ਇਹ ਵੀ ਤੁਸੀਂ ਪਹਿਲੀ ਵਾਰ ਦੇਖਿਆ ਹੋਣਾ ਬਈ ਅੱਜ ਨੂਰਪੁਰ ਬੇਦੀ ਦੀ ਪੁਲਿਸ, ਨੂਰਪੁਰ ਬੇਦੀ ਦਾ ਪ੍ਰਸ਼ਾਸਨ ਜਦੋਂ ਆਪ ਹੀ ਤੁਹਾਡੇ ਵਿੱਚ ਆ ਗਿਆ ਕਿ ਸਾਨੂੰ ਜਾਣਕਾਰੀ ਦਿਓ, ਉਸ ਵੇਲੇ ਤੁਸੀਂ ਨਿਸ਼ਚਿੰਤ ਹੋ ਕੇ ਇਹਨਾਂ ਦਾ ਸਹਿਯੋਗ ਪ੍ਰਸ਼ਾਸਨ ਦਾ, ਸਰਕਾਰ ਦਾ ਤੁਸੀਂ ਕਰ ਸਕਦੇ ਆ। ਤੁਹਾਨੂੰ ਸਹੀ ਰਿਜ਼ਲਟ ਮਿਲਣਗੇ, ਤੁਹਾਨੂੰ ਕਾਰਵਾਈ ਹੋਈ ਵੀ ਜਿਹੜੀ ਉਹ ਮਿਲੇਗੀ। ਔਰ ਵੈਸੇ ਵੀ ਜਦੋਂ ਪਿੰਡਾਂ ਦੇ ਪਿੰਡ ਤੁਸੀਂ ਮੈਦਾਨ 'ਚ ਨਿੱਤਰੇ ਝੰਡੇ ਚੱਕ ਕੇ ਨਸ਼ਿਆਂ ਦੇ ਵਿਰੁੱਧ, ਤੇ ਤੁਸੀਂ ਮੈਦਾਨ 'ਚੋਂ ਲੋਕਾਂ ਤੋਂ ਬੜੀ ਕੋਈ ਤਾਕਤ ਨਹੀਂ ਹੁੰਦੀ। ਪੁਲਿਸ ਤੁਹਾਡੇ ਨਾਲ ਹੈ, ਸਰਕਾਰ ਨਾਲ ਹੈ, ਐਮਐਲਏ ਨਾਲ ਹੈ, ਪ੍ਰਸ਼ਾਸਨ ਨਾਲ ਹੈ। ਅੱਧਾ ਮਰੋੜ ਦਾ ਨਸ਼ਾ ਤਸਕਰ ਦਾ ਵੈਸੇ ਟੁੱਟ ਜਾਣਾ ਵੀ ਜਦੋਂ ਲੋਕ ਵੀ ਮੈਦਾਨ 'ਚ ਹੈ, ਪ੍ਰਸ਼ਾਸਨ ਵੀ ਨਾਲ ਹੈ, ਪੁਲਿਸ ਵੀ ਨਾਲ ਹੈ, ਵੀ ਹੁਣ ਲੋਕ ਤਾਂ ਜੇ ਕੋਈ ਨਸ਼ਾ ਵੇਚਦਾ ਦੇਖ ਲਿਆ, ਕੋਈ ਗੱਡੀ ਘੁੰਮਦੀ ਜਾਂ ਕਰਦਾ, ਲੋਕ ਤਾਂ ਹੁਣ ਫਿਰ ਰੋਕੂਗੇ, ਰੋਕ ਕੇ ਹਟਾਉਂਗੇ ਵੀ, ਚਾਹੇ ਕਿਸੇ ਵੀ ਤਰੀਕੇ ਹਟਾਉਣਾ ਪਵੇ। ਇਸ ਕਰਕੇ ਤੁਹਾਡੇ ਮੈਦਾਨ 'ਚ ਆਉਣ ਨਾਲ ਜਿਹੜਾ ਉਹ ਬਹੁਤ ਵੱਡਾ ਅਸਰ ਹੋ ਜਾਣਾ ਜੇ ਆਪਾਂ ਸਾਰੇ ਇਸ ਯੁੱਧ ਦੇ ਸਿਪਾਹੀ ਬਣ ਕੇ ਮੈਦਾਨ ਦੇ ਵਿੱਚ ਉਤਰੀਏ। ਔਰ ਨਾਲ ਹੁਣ ਇਹ ਵੀ ਗੱਲ ਨਹੀਂ ਹੈਗੀ, ਪਹਿਲਾਂ ਇਹ ਹੁੰਦਾ ਸੀ ਵੀ ਤਸਕਰ ਨਸ਼ਾ ਵੇਚਣ ਵਾਲਾ ਉਹ ਅੰਦਰ ਚਲਿਆ ਗਿਆ, ਮੁੜ ਕੇ ਜ਼ਮਾਨਤ ਤੇ ਫੇਰ ਆ ਗਿਆ, ਫਿਰ ਵੇਚਣ ਲੱਗ ਪਿਆ।
ਇਹਨੂੰ ਕਹਿੰਦੇ ਸਕੀਮ ਲਾਣਾ। ਤਾਂ ਹੁਣ ਸਕੀਮ ਫਿਰ ਸਰਕਾਰ ਨੇ ਵੀ ਲਾਣੀ ਸ਼ੁਰੂ ਕਰਤੀ ਵੀ ਜੇ ਇਹ ਤਸਕਰ ਨਹੀਂ ਬੰਦੇ ਦੇ ਪੁੱਤ ਬਣਦੇ ਨਸ਼ਾ ਵੇਚਣ ਵਾਲੇ, ਤਾਂ ਪੰਜਾਬ ਦੀ ਜਵਾਨੀ ਦਾ ਉਜਾੜਾ ਅਸੀਂ ਵੀ ਨਹੀਂ ਹੋਣ ਦੇਣਾ। ਫਿਰ ਸਕੀਮ ਸਰਕਾਰ ਨੇ ਵੀ ਲਾ ਲਈ ਵੀ ਹੁਣ ਇਕੱਲੇ ਪਰਚਿਆਂ ਨਾਲ ਗੱਲ ਨਹੀਂ ਬਣਨੀ, ਜਿਹੜੇ ਨਹੀਂ ਹਟਦੇ ਉਹਨਾਂ ਦੇ ਘਰਾਂ ਤੇ ਬੁਲਡੋਜ਼ਰ ਵੀ ਚੱਲਣੇ ਸ਼ੁਰੂ ਹੋ ਗਏ।